ਹਾਂਜੀ, ਤੁਸੀਂ ਜੁੜੇ ਹੋ ਪੰਜਾਬੀ ਖਬਰਨਾਮਾ ਨਾਹਰ ਸਿੰਘ ਰੰਗੀਲਾ ਦੇ ਨਾਲ ਤੇ ਮੈਂ ਨਾਹਰ ਸਿੰਘ ਰੰਗੀਲਾ। ਤੇ ਅੱਜ ਇਹ 6 ਅਕਤੂਬਰ 2024 ਦੀ ਵੀਡੀਓ ਹੈ, ਜਿੱਥੇ ਦੋ ਜਿਹੜੇ ਸਾਂਢ ਨੇ ਉਹ ਆਪਸ ਵਿੱਚ ਲੜ ਰਹੇ ਨੇ। ਮੇਨ ਰੋਡ ਹੈ, ਮੇਨ ਸੜਕ ਹੈ, ਜਿੱਥੇ ਕੋਈ ਵੀ ਘਟਨਾ, ਕੋਈ ਵੀ ਹਾਦਸਾ ਜਿਹੜਾ ਵੱਡਾ ਵਾਪਰ ਸਕਦਾ, ਪਰ ਪ੍ਰਸ਼ਾਸਨ ਵੱਲੋਂ ਇਹਨਾਂ ਦਾ ਕੋਈ ਹੱਲ ਨਹੀਂ ਕੀਤਾ ਜਾਂਦਾ। ਸੁਪਰੀਮ ਕੋਰਟ ਵੱਲੋਂ ਵੀ ਨਗਰ ਕੌਂਸਲ ਨੂੰ ਕਿਹਾ ਗਿਆ ਹੈ ਕਿ ਜੋ ਵੀ ਪਸ਼ੂ ਦੇ ਨਾਲ ਕੋਈ ਵੀ ਨੁਕਸਾਨ ਹੁੰਦਾ ਹੈ ਤਾਂ ਉਸ ਦਾ ਜਿਹੜਾ ਹਰਜਾਨਾ ਹੈ ਉਹ ਨਗਰ ਕੌਂਸਲ ਵੱਲੋਂ ਭਰਿਆ ਜਾਵੇਗਾ। ਪਰ ਦੇਖਦੇ ਹਾਂ ਆਪਾਂ ਅਮਲੋਹ ਦੇ ਵਿੱਚ ਵੀ ਕਈ ਕਈ ਥਾਵਾਂ ਦੇ ਉੱਪਰ ਇਹ ਜਿਹੜੇ ਅਵਾਰਾ ਪਸ਼ੂ ਨੇ ਖੁੱਲ੍ਹੇਆਮ ਘੁੰਮ ਰਹੇ ਨੇ, ਜਿੱਥੇ ਜਿਹੜੇ ਰਾਹਗੀਰ ਨੇ ਉਹਨਾਂ ਨੂੰ ਪ੍ਰੋਬਲਮ ਆ ਰਹੀ ਹੈ, ਉਹਨਾਂ ਨੂੰ ਮੁਸੀਬਤ ਆ ਰਹੀ ਹੈ ਅਤੇ ਘਟਨਾਕ੍ਰਮ ਵੀ ਹੋ ਸਕਦਾ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਦੋ ਜਿਹੜੇ ਵੱਡੇ ਵੱਡੇ ਸਾਂਢ ਨੇ ਮੇਨ ਰੋਡ 'ਤੇ, ਇਹ ਬੁੱਗਾ ਰੋਡ ਦੇ ਜਿਹੜਾ ਮੇਨ ਰੋਡ ਹੈ ਉਹਦੇ ਉੱਪਰ ਇਹ ਲੜ ਰਹੇ ਨੇ, ਜਿੱਥੇ ਜਿਹੜਾ ਇੱਕ ਰਾਹਗੀਰ ਆ ਉਹ ਵੇਟ ਕਰ ਰਿਹਾ ਵੀ ਇਹ ਕਦੋਂ ਪਿੱਛੇ ਆਉਣਗੇ ਅਤੇ ਮੈਂ ਅੱਗੇ ਲੰਘਾਂਗਾ। ਅਤੇ ਪ੍ਰਸ਼ਾਸਨ ਸੁੱਤਾ ਪਿਆ। ਪ੍ਰਸ਼ਾਸਨ ਵੱਲੋਂ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡਾ ਹਾਦਸਾ ਜਾਂ ਵੱਡੀ ਘਟਨਾ ਨਾ ਵਾਪਰ ਸਕੇ। ਇਹ ਜਿਹੜੀ ਵੀਡੀਓ ਆ ਤੁਸੀਂ ਦੇਖ ਸਕਦੇ ਹੋ ਅਮਲੋਹ ਦੀ ਆ, ਬੁੱਗਾ ਰੋਡ ਦੀ, ਜਿੱਥੇ ਇਹ ਦੋ ਸਾਂਢ ਨੇ ਜਿਹੜੇ ਆਪਸ ਵਿੱਚ ਲੜ ਰਹੇ ਨੇ ਅਤੇ ਇੱਕ ਰਾਹਗੀਰ ਆ ਜਿਹਨੇ ਲੰਘਣਾ ਇਸ ਸੜਕ ਦੇ ਉੱਤੇ ਦੀ, ਉਹ ਵੇਟ ਕਰ ਰਿਹਾ, ਉਹ ਇੰਤਜ਼ਾਰ ਕਰ ਰਿਹਾ ਕਿ ਜਦੋਂ ਇਹ ਹਟਣਗੇ ਤਾਂ ਮੈਂ ਲੰਘਣ ਦੀ ਕੋਸ਼ਿਸ਼ ਕਰਾਂ, ਪਰ ਨਹੀਂ, ਇਹ ਹਟ ਨਹੀਂ ਰਹੇ ਅਤੇ ਵਾਰ-ਵਾਰ ਇਹ ਜਿਹੜੀ ਲੜਾਈ ਹੈ ਉਹ ਆਪਣੀ ਜਾਰੀ ਰੱਖੀ ਹੋਈ ਇਹਨਾਂ ਨੇ। ਘਟਨਾ ਨੂੰ ਅੰਜਾਮ ਦੇ ਸਕਦੇ ਨੇ, ਵੱਡੀ ਘਟਨਾ ਨੂੰ, ਕਿਸੇ ਬੱਚੇ ਨਾਲ ਜਾਂ ਕਿਸੇ ਰਾਹਗੀਰ ਨਾਲ ਹਾਦਸਾ ਵਾਪਰ ਸਕਦਾ। ਇਸ ਕਰਕੇ ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਇਹਨਾਂ ਨੂੰ ਕਾਬੂ ਕਰਨਾ ਚਾਹੀਦਾ ਅਤੇ ਇਹਨਾਂ ਦਾ ਕੋਈ ਹੱਲ ਕਰਨਾ ਚਾਹੀਦਾ ਹੈ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਅਤੇ ਲਾਈਕ ਜ਼ਰੂਰ ਕਰਿਆ ਕਰੋ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਅਤੇ ਸਾਡੀਆਂ ਵੀਡੀਓ ਦੇਖਣ ਲਈ ਤੁਸੀਂ YouTube 'ਤੇ ਵੀ ਜਾ ਕੇ ਦੇਖ ਸਕਦੇ ਹੋ ਅਤੇ Facebook 'ਤੇ ਵੀ। ਧੰਨਵਾਦ ਜੀ।